ਤੇ ਪੰਜਾਬ ਦੇ ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਨੇ ਹੁਕਮ ਦਿੱਤਾ ਹੈ ਕਿ ਪੰਚਾਇਤ ਦੀ ਆਮਦਨ ਚੋਂ ਹੀ ਪਿੰਡਾਂ ਦੇ ਸਰਪੰਚਾਂ ਨੂੰ ਮਾਣ ਭੱਤਾ ਦਿੱਤਾ ਜਾਵੇ, ਜਿਸ ਨੂੰ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਪੰਚਾਇਤਾਂ ਕੋਲ ਆਮਦਨ ਦੇ ਕਾਫੀ ਸਰੋਤ ਨੇ, ਇਸ ਕਰਕੇ ਉਹਨਾਂ ਤੇ ਭਾਰ ਨਹੀਂ ਪਏਗਾ।
ਪੰਜਾਬ ਦੇ ਵਿੱਚ ਸਰਪੰਚਾਂ ਨੂੰ ਪੰਚਾਇਤ ਦੀ ਕਮਾਈ ਦੇ ਵਿੱਚੋਂ ਹੀ ਮਾਣ ਭੱਤਾ ਮਿਲੇਗਾ। ਇਹ ਹੁਕਮ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੇ ਜਾਰੀ ਕੀਤਾ ਹੈ ਅਤੇ ਸਾਰੀਆਂ ਪੰਚਾਇਤਾਂ ਨੂੰ ਨਿਰਦੇਸ਼ ਦਿੱਤੇ ਨੇ ਕਿ ਆਪਣੀ ਆਮਦਨ ਦੇ ਵਿੱਚੋਂ ਹੀ ਸਰਪੰਚਾਂ ਨੂੰ ਮਾਣ ਭੱਤਾ ਦਿੱਤਾ ਜਾਵੇ। ਜਿਨ੍ਹਾਂ ਪੰਚਾਇਤਾਂ ਦੀ ਆਮਦਨ ਘੱਟ ਹੈ, ਉਹਨਾਂ ਦੇ ਸਰਪੰਚਾਂ ਨੂੰ ਬਲਾਕ ਸੰਮਤੀ ਦੇ ਫੰਡਾਂ ਦੇ ਵਿੱਚੋਂ ਮਾਣ ਭੱਤਾ ਦੇਣ ਦੇ ਲਈ ਕਿਹਾ ਗਿਆ ਹੈ। ਸੂਬੇ ਦੇ ਵਿੱਚ ਇਸ ਵੇਲੇ 13,238 ਗ੍ਰਾਮ ਪੰਚਾਇਤਾਂ ਨੇ, ਜਿਨ੍ਹਾਂ ਦੇ ਵਿੱਚੋਂ 5238 ਪੰਚਾਇਤਾਂ ਦੇ ਕੋਲ ਆਮਦਨ ਦਾ ਕੋਈ ਪੱਕਾ ਸਾਧਨ ਨਹੀਂ। ਇਸ ਬਾਰੇ ਜਦੋਂ ਸਵਾਲ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਹੋਇਆ ਤਾਂ ਉਹਨਾਂ ਸਪਸ਼ਟ ਕੀਤਾ ਕਿ ਪੰਚਾਇਤਾਂ ਤੇ ਕੋਈ ਵੀ ਵਿੱਤੀ ਭਾਰ ਨਹੀਂ ਪਵੇਗਾ।
ਬਿਲਕੁਲ, ਪੰਚਾਇਤਾਂ ਕੋਲੇ ਬਹੁਤ ਸਾਰੇ ਆਪਣੇ ਫੰਡ ਹੁੰਦੇ ਨੇਗੇ, ਸੋ ਉਹਨਾਂ ਦੇ ਰਾਹੀਂ ਜਿਹੜੀਆਂ ਪੰਚਾਇਤਾਂ ਉਹ ਮਾਣ ਭੱਤੇ ਦਾ ਪ੍ਰਬੰਧ ਆਪਦੇ ਸਾਧਨਾਂ ਤੋਂ, ਆਪਦੇ ਸੋਰਸਸ ਤੋਂ ਕਰ ਸਕਦੀਆਂ ਨੇ।
ਲੱਗਦਾ ਨਹੀਂ ਇਸ ਨਾਲ ਬਹੁਤ ਜ਼ਿਆਦਾ ਬਾਜੂ ਬਹੁਤ ਸਾਰੇ ਕੰਮ ਪਿੰਡਾਂ ਦੇ ਹੁੰਦੇ ਨੇ, ਪੈਸਾ ਪਹਿਲਾਂ ਹੀ ਘੱਟ ਰੈਵਨਿਊ ਜਨਰੇਟ ਹੁੰਦਾ, ਕਿਵੇਂ ਹੋਏਗਾ?
ਕੋਈ ਬੋਝ ਨਹੀਂ ਵਧਣਾ। ਆਲਰੇਡੀ ਜਿਹੜਾ ਬਹੁਤ ਸਾਰੀਆਂ ਪੰਚਾਇਤਾਂ ਐਸੀਆਂ ਨੇ ਜਿਨ੍ਹਾਂ ਕੋਲੇ ਆਪਦੇ ਬਹੁਤ ਵੱਡੇ ਜਿਹੜੇ ਸਾਧਨ ਨੇ, ਬਹੁਤ ਵੱਡੇ ਕਮਾਈ ਦੇ ਸਾਧਨ ਨੇਗੀਆਂ। ਥੋੜ੍ਹੀਆਂ ਜਿਹੀਆਂ ਪੰਚਾਇਤਾਂ ਜਿਹੜੀਆਂ ਹੋਣਗੀਆਂ ਜਿਨ੍ਹਾਂ ਕੋਲ ਕਮਾਈ ਦੇ ਸਾਧਨ ਨਹੀਂ ਹੋਊਗਾ, ਤਾਂ ਉਹ ਅਲਟਰਨੇਟਿਵ ਪ੍ਰਬੰਧ ਕਰਨ ਲਈ ਸਾਨੂੰ ਆਪਦਾ ਮਤਾ ਭੇਜ ਦੇਣਗੇ।
ਸ਼੍ਰੀ ਅਨੰਦਪੁਰ ਸਾਹਿਬ।
ਉਧਰ ਮਾਮਲੇ ਤੇ ਪੰਚਾਇਤ ਯੂਨੀਅਨ ਦੇ ਸੀਨੀਅਰ ਮੀਤ ਪ੍ਰਧਾਨ ਸਰਪੰਚ ਜੱਸੀ ਲੌਂਗੋਵਾਲ ਨੇ News18 ਦੇ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਸਰਪੰਚਾਂ ਨੇ ਮਾਣ ਭੱਤੇ ਦੀ ਮੰਗ ਨੂੰ ਲੈ ਕੇ ਪਟੀਸ਼ਨ ਦਾਖਲ ਕੀਤੀ ਹੈ ਅਤੇ ਕੋਰਟ ਨੇ ਸਰਪੰਚਾਂ ਨੂੰ ਮਾਣ ਭੱਤਾ ਦੇਣ ਦੇ ਲਈ ਕਹਿ ਦਿੱਤਾ ਹੈ।
ਦੇਖੋ, ਪਹਿਲਾਂ ਅਸੀਂ ਕੇਸ ਕੀਤਾ ਸੀ, ਉਦੋਂ ਇਹਨਾਂ ਨੇ ਕੁਛ ਕੁ ਪੰਚਾਇਤਾਂ ਨੂੰ ਜਿਨ੍ਹਾਂ ਕੋਲੇ ਆਪਦੀਆਂ ਜ਼ਮੀਨਾਂ ਹੈਗੀਆਂ ਨੇ ਉਹਦੇ ਵਿੱਚੋਂ ਪੈਸਾ ਦੇ ਦਿੱਤੇ ਚੈੱਕ।
ਜੀ।
ਬਾਕੀ ਜ਼ਿਆਦਾਤਰ ਪਿੰਡ ਉਹ ਨੇ ਜੀ ਜਿਨ੍ਹਾਂ ਕੋਲ ਕੋਈ ਜ਼ਮੀਨਾਂ ਨਹੀਂ ਹੈਗੀਆਂ, ਕੋਈ ਖਰਚਾ ਨਹੀਂ ਜਿਹੜੇ ਪੰਚਾਇਤਾਂ ਕੋਲ ਹੈਗਾ, ਕੋਈ ਪੈਸਾ ਨਹੀਂ ਹੈਗਾ।
ਹੂੰ। ਜੀ।
ਤੇ ਉਹ ਇਹ ਚੁੱਪ ਕਰਕੇ ਹੁਣ ਅਸੀਂ ਦੁਬਾਰੇ ਕੋਰਟ ਦੇ ਵਿੱਚ ਕੰਟੈਂਪਟ ਪਾਈ ਸੀ, ਉਹ ਦੁਬਾਰੇ ਕੋਰਟ ਦਾ ਫੈਸਲਾ ਆਇਆ ਵੀ ਇਹਨਾਂ ਨੂੰ ਜਿੱਥੋਂ ਮਰਜ਼ੀ ਦਿਓ, ਜਿਹੜਾ ਭੱਤਾ ਹੈਗਾ ਸਰਪੰਚਾਂ ਦਾ ਦਿਓ ਤੁਸੀਂ।
ਜੀ।
ਲੇਕਿਨ ਉੱਥੇ ਮੰਨੇ ਨੇ ਕੋਰਟ ਦੇ ਵਿੱਚ ਹਾਂ ਵੀ ਅਸੀਂ ਦੇਵਾਂਗੇ ਜੀ।
ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਚਾਇਤ ਦਿਵਸ ਮੌਕੇ 24 ਅਪ੍ਰੈਲ ਨੂੰ ਸਰਪੰਚਾਂ ਨੂੰ ਰਾਹਤ ਦਿੱਤੀ ਅਤੇ ਉਹਨਾਂ ਦਾ ਮਾਣ ਭੱਤਾ 1200 ਤੋਂ ਵਧਾ ਕੇ 2000 ਰੁਪਏ ਕੀਤਾ ਤੇ ਹੁਣ ਪੇਂਡੂ ਵਿਕਾਸ ਅਤੇ ਪੰਚਾਇਤੀ ਵਿਭਾਗ ਨੇ ਪੰਚਾਇਤਾਂ ਨੂੰ ਹੀ ਸਰਪੰਚਾਂ ਨੂੰ ਮਾਣ ਭੱਤਾ ਦੇਣ ਦੇ ਲਈ ਕਹਿ ਦਿੱਤਾ ਹੈ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, News18 Punjab.
ਤੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੁਣ ਸ਼੍ਰੀ ਅਨੰਦਪੁਰ ਸਾਹਿਬ 'ਚ ਹੋਏਗਾ। ਇੱਕ ਦਿਨਾ ਸੈਸ਼ਨ ਹੈ, 24 ਨਵੰਬਰ ਨੂੰ ਇਹ ਸੈਸ਼ਨ ਰੱਖਿਆ ਗਿਆ ਹੈ, ਜੋ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੋਏਗਾ। ਹਰਪਾਲ ਚੀਮਾ ਨੇ ਕਿਹਾ ਕਿ ਇਸ ਸੈਸ਼ਨ ਦੇ ਦੌਰਾਨ ਨੌਵੇਂ ਪਾਤਸ਼ਾਹ ਦੇ ਵਿਚਾਰਾਂ ਤੇ ਉਹਨਾਂ ਦੀਆਂ ਸਿੱਖਿਆਵਾਂ ਤੇ ਚਰਚਾ ਹੋਏਗੀ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਕੈਬਨਿਟ ਦੇ ਹੋਰ ਫੈਸਲਿਆਂ ਦਾ ਵੀ ਹਰਪਾਲ ਚੀਮਾ ਨੇ ਜ਼ਿਕਰ ਕੀਤਾ। BBMB ਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਦੇ ਲਈ ਵੱਖਰਾ ਕੈਡਰ ਬਣਾਉਣ ਨੂੰ ਮਨਜ਼ੂਰੀ ਦਿੱਤੀ ਗਈ। ਪਹਿਲਾਂ ਡੈਪੂਟੇਸ਼ਨ ਤੇ ਉਹਨਾਂ ਕਿਹਾ ਕਿ ਮੁਲਾਜ਼ਮ ਜਾਂਦੇ ਸੀ। ਕਰੀਬ 3000 ਪੋਸਟਾਂ ਭਰਨ ਦੀ ਉਹਨਾਂ ਨੇ ਗੱਲ ਕਹੀ ਹੈ, ਜਿਹਦੇ ਚ ਮਲੇਰਕੋਟਲਾ ਦੇ ਖੇਡ ਮਹਿਕਮੇ 'ਚ ਭਰਤੀਆਂ ਨੇ, ਮਲੇਰਕੋਟਲਾ ਦੇ ਸਹਿਕਾਰਤਾ ਵਿਭਾਗ 'ਚ ਭਰਤੀਆਂ ਨੇ, ਦੁਰਾਹਾ ਸਿਵਲ ਹਸਪਤਾਲ 'ਚ ਪੋਸਟਾਂ ਨੇ, ਡੈਂਟਲ ਟੀਚਿੰਗ ਫੈਕਲਟੀ ਦੀ ਉਮਰ 62 ਤੋਂ ਵਧਾ ਕੇ 65 ਕੀਤੀ ਗਈ ਹੈ, CDPO 'ਚ ਪੋਸਟਾਂ ਭਰੀਆਂ ਜਾਣੀਆਂ ਨੇ। ਇੱਕ ਟਰਾਂਸਜੈਂਡਰ ਦੇ ਮਾਮਲੇ ਦੇ ਵਿੱਚ ਹੁਣ ਇਹ ਜਿਹੜੇ ਮਾਮਲੇ ਨੇ ਇਹ ਸਮਾਜਿਕ ਸੁਰੱਖਿਆ ਵਿਭਾਗ ਨੂੰ ਸੌਂਪ ਦਿੱਤੇ ਗਏ ਨੇ।
ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇਹ ਜਿਹੜਾ 350ਵਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਹੇ ਹਾਂ, ਦਿਹਾੜਾ ਮਨਾ ਰਹੇ ਹਾਂ ਉਹਨਾਂ ਦਾ, ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਫੰਕਸ਼ਨ ਜਾਰੀ ਨੇਗੇ। ਸੋ ਉਸ ਦੇ ਅੰਦਰ ਅਸੀਂ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਬੁਲਾਉਣ ਦਾ ਫੈਸਲਾ ਕੀਤਾ ਹੈਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਇਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਵਿਸ਼ੇਸ਼ ਸੈਸ਼ਨ ਆ, ਇਹ 24/11/2025 ਨੂੰ, 24/11/2025 ਨੂੰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਊਗਾ। ਔਰ ਉੱਥੇ ਉਸ ਦਿਨ ਮੈਂ ਸਮਝਦਾ ਸਾਰੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਜਨਰਲ ਇਜਲਾਸ ਹੁੰਦੇ ਨੇ ਉਹ ਨਹੀਂ ਹੋਣਗੇ। ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜਾ ਸਾਡਾ EMPLOYEE ਸੀਗਾ, ਜਿਹੜੇ ਸਾਡੇ ਮੁਲਾਜ਼ਮ ਸੀਗੇ, ਉਹਨਾਂ ਦੇ ਲਈ ਇੱਕ ਵੱਖਰਾ ਵਿੰਗ ਜਿਹੜਾ ਬਣਾਇਆ ਗਿਆ, ਇੱਕ ਵੱਖਰਾ ਕਾਡਰ ਜਿਹੜਾ ਬਣਾਇਆ ਗਿਆ ਹੈਗਾ, ਤਾਂ ਕਿ ਸਾਡਾ ਨੌਜਵਾਨ, ਸਾਡਾ ਜਵਾਨੀ, ਸਾਡੇ ਮੁੰਡੇ ਕੁੜੀਆਂ ਜਿਹੜੀਆਂ ਨੇਗੀਆਂ ਉਸ ਕਾਡਰ 'ਚ ਭਰਤੀ ਹੋਣ। ਕਿਉਂਕਿ ਪਹਿਲਾਂ ਇਹ ਸੀਗਾ ਕਿ ਡੈਪੂਟੇਸ਼ਨ ਤੇ ਜਾਂਦੇ ਸੀਗੇ ਔਰ ਡੈਪੂਟੇਸ਼ਨ ਤੇ ਜਾਣ ਤੋਂ ਬਾਅਦ ਕਈ ਵਾਰ ਉਹ ਆਪਣਾ ਡੈਪੂਟੇਸ਼ਨ ਕੈਂਸਲ ਕਰਵਾ ਕੇ ਉਹ ਅਸਾਮੀਆਂ ਖਾਲੀ ਰਹਿ ਜਾਂਦੀਆਂ ਸੀਗੀਆਂ ਔਰ ਦੂਜੇ ਸਟੇਟਾਂ ਤੋਂ BBM ਜਿਹੜਾ ਉਹ ਆਪਦਾ ਭਰ ਲੈਂਦਾ ਸੀਗਾ ਔਰ ਸਾਨੂੰ ਆਪਣਾ ਖਰਚਾ ਦੇਣਾ ਪੈਂਦਾ ਸੀ। ਪਰ ਲੇਕਿਨ ਹੁਣ ਅਸੀਂ ਵੱਖਰਾ ਜਿਹੜਾ ਕਾਡਰ ਆ ਉਹ ਬਣਾਇਆਗਾ BBM ਦੇ ਅੰਦਰ, ਚਾਹੇ ਇਰੀਗੇਸ਼ਨ ਦਾ, PSPCL ਦਾ, ਜਿਹੜੇ ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਮੁਲਾਜ਼ਮ ਨੇਗੇ ਉਹ ਜਾਂਦੇ ਸੀਗੇ ਉੱਥੇ ਡੈਪੂਟੇਸ਼ਨ ਦੇ ਉੱਤੇ, ਉਹ ਸਾਰਿਆਂ ਦਾ ਹੁਣ ਅਸੀਂ ਇੱਕ ਵੱਖਰਾ ਕਾਡਰ ਬਣਾ ਦਿੱਤਾ ਗਿਆ ਤਾਂ ਕਿ ਲਗਭਗ 3000 ਤੋਂ ਵੱਧ ਪੋਸਟਾਂ ਜਿਹੜੀਆਂ ਉਹ ਉਹਨਾਂ ਦੀ ਜੇ ਭਰੀਆਂ ਬੜੀ ਜਲਦੀ ਭਰੀਆਂ ਜਾਣਗੀਆਂ। 3000 ਪੋਸਟਾਂ ਦਾ ਇੱਕ ਵੱਖਰਾ ਕਾਡਰ ਜਿਹੜਾ ਉਹ ਤਿਆਰ ਹੋਇਆ, ਜਿਹਦੇ ਅੰਦਰ PSPCL ਦੀਆਂ ਪੋਸਟਾਂ ਔਰ ਇਸੇ ਤਰ੍ਹਾਂ ਇਰੀਗੇਸ਼ਨ ਦੀਆਂ ਪੋਸਟਾਂ, ਇਹ ਸਾਰੀਆਂ ਪੋਸਟਾਂ ਜਿਹੜੀਆਂ ਖਾਲੀ ਸੀਗੀਆਂ ਉਹ ਬੜੀਆਂ ਤਰ੍ਹਾਂ ਜਲਦੀ ਭਰੇ ਜਾਣਗੀਆਂ। ਨਵਾਂ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਬਣਿਆ ਸੀ ਉਹਦੇ ਅੰਦਰ ਖੇਡ ਵਿਭਾਗ ਦੇ ਅੰਦਰ ਅਸੀਂ ਜਿਹੜੀਆਂ ਨਵੀਆਂ 3 ਅਸਾਮੀਆਂ ਉਹਨਾਂ ਦੀ ਵੀ ਅੱਜ ਪ੍ਰਵਾਨਗੀ ਜਿਹੜੀ ਆ ਇਸ ਮੰਤਰੀ ਮੰਡਲ ਦੀ ਮੀਟਿੰਗ ਦਿੱਤੀ ਹੈ। ਤੇ ਨਾਲ ਦੀ ਨਾਲ ਮਲੇਰਕੋਟਲਾ ਦਾ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਆ, ਜਿਹੜਾ ਕੋਆਪਰੇਸ਼ਨ ਡਿਪਾਰਟਮੈਂਟ ਆ, ਉਹਦੇ ਅੰਦਰ ਰਜਿਸਟਰਾਰ, ਉਪ ਰਜਿਸਟਰਾਰ, ਇੰਸਪੈਕਟਰ ਦੀਆਂ ਪੋਸਟਾਂ ਮਲੇਰਕੋਟਲੇ ਦੇ ਅੰਦਰ ਲਗਭਗ 11 ਅਸਾਮੀਆਂ ਜਿਹੜੀਆਂ ਉਹਨਾਂ ਦੀ ਰਚਨਾ ਮਲੇਰਕੋਟਲਾ ਦੇ ਲਈ ਕੀਤੀ।